ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਰੂਹਾਨੀਅਤ ਦੇ ਭੰਡਾਰ ਸ਼ਹਿਨਸ਼ਾਹੇ ਕੁੱਲ ਆਲਮ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਬਹੁਤ ਹੀ ਪਿਆਰ ਦੇ ਨਾਲ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਆਪ ਸਮੂਹ ਸੰਗਤਾਂ ਨੂੰ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਨਾਲ ਜੋੜ ਰਹੇ ਸਨ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਵਿੱਚ ਸਭ ਤੋਂ ਸੌਖੀ ਔਰ ਵੱਡੀ ਭਗਤੀ ਹੈ ਕੀਰਤਨ ਭਗਤੀ। ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰਨੀ ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਹੈ। ਸੋਢੀ ਸੁਲਤਾਨ ਪਾਤਸ਼ਾਹ ਦਇਆ ਸਿੰਧ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਸਾਧ ਸੰਗਤ ਆਪ ਸਮੂਹ ਇਲਾਕਾ ਨਗਰ ਨਿਵਾਸੀ ਸੰਗਤਾਂ ਨੂੰ ਪਾਤਸ਼ਾਹ ਨੇ ਇਹ ਦੂਸਰੇ ਮਹਾਨ ਗੁਰਮਤਿ ਸਮਾਗਮ ਦੀ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ। ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਉਸਤਤ ਵਡਿਆਈ ਜਿਹੜੀ ਹੈ ਸਾਧ ਸੰਗਤ ਵਾਰਤਕ ਰੂਪ ਵਿੱਚ ਹਜ਼ਾਰਾਂ ਵਿਦਵਾਨਾਂ ਨੇ ਕੀਤੀ ਹੈ। ਵਾਰਤਕ ਸਮਝਦੇ ਹੋ, ਲਿਖਤ ਰੂਪ, ਜਿਵੇਂ ਕੋਈ ਪੈਰਾਗ੍ਰਾਫ ਲਿਖੀਦਾ, ਕੋਈ ਇਤਿਹਾਸ ਲਿਖੀਦਾ, ਕੋਈ ਲੇਖ ਲਿਖੀਦਾ। ਔਰ ਸੈਂਕੜੇ ਹਜ਼ਾਰਾਂ ਵਿਦਵਾਨਾਂ ਨੇ ਕਾਵਿ ਰੂਪ ਵਿੱਚ ਵਡਿਆਈ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਤਿੰਨ ਥਾਵਾਂ ਉੱਤੇ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਉਚੇਚੇ ਤੌਰ ਤੇ ਵਡਿਆਈ ਹੈ। ਇੱਕ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਡਿਆਈ ਜਦੋਂ ਤੁਸੀਂ ਪੜ੍ਹੋਗੇ ਉਦੋਂ ਨੌ ਸੌ ਤੇਈ ਅੰਗ ਉੱਤੇ ਨੌ ਸੌ ਤੇਈ ਅੰਗ ਉੱਤੇ ਇੱਕ ਪਾਠ ਆਉਂਦਾ ਹੈ ਜਿਹਦਾ ਨਾਮ ਹੈ ਰਾਮਕਲੀ ਸੱਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਸੱਦ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਲਿਖੀ। ਇਹ ਬਾਣੀ ਕਿਹਦੀ ਲਿਖੀ ਹੈ, ਇਹ ਵੀ ਸਾਧ ਸੰਗਤ ਆਪਾਂ ਨੂੰ ਪਤਾ ਹੋਣਾ ਚਾਹੀਦਾ। ਦੇਖੋ, ਕਥਾ ਕੀਰਤਨ ਤੁਸੀਂ ਰੋਜ਼ ਸੁਣਦੇ ਹੋ, ਆਪਾਂ ਨੂੰ ਨਾਲ ਦੀ ਨਾਲ ਇਹ ਵੀ ਸਿੱਖਣਾ ਚਾਹੀਦਾ ਹੈ ਵੀ ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਆਪਾਂ ਗੁਰੂ ਮੰਨਦੇ ਹਾਂ, ਉਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਪਦੇਸ਼ ਕੀ ਹੈ ਤੇ ਬਾਣੀ ਕਿਹਦੀ ਕਿਹਦੀ ਹੈ। ਜੇ ਇਹ ਚੀਜ਼ਾਂ ਦਾ ਗਿਆਨ ਨਹੀਂ ਹੋਏਗਾ, ਨੌਲੇਜ ਨਹੀਂ ਹੋਏਗੀ, ਤਾਂ ਸਾਧ ਸੰਗਤ ਬਹੁਤ ਵੱਡਾ ਭੁਲੇਖਾ ਲੱਗਦਾ ਹੈ। ਫਿਰ ਤੁਹਾਨੂੰ ਬਾਣੀ ਵਰਗੀਆਂ ਕੋਈ ਵੀ ਤੁਕਾਂ ਲਿਖ ਕੇ ਸੁਣਾ ਸਕਦਾ ਹੈ, ਉਸ ਤਰ੍ਹਾਂ ਦਾ ਕੋਈ ਵੀ ਕਹਿ ਸਕਦਾ ਵੀ ਇਸ ਤਰ੍ਹਾਂ ਦੀ ਬਾਣੀ ਹੈ। ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀਆਂ ਨੂੰ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ ਲਿਖਵਾਈ, ਤਾਂ ਸਾਧ ਸੰਗਤ ਇੰਨਾ ਕੁ ਪਾਤਸ਼ਾਹ ਨੇ ਹੁਕਮ ਕਰਕੇ ਸਿੱਖਾਂ ਵਿੱਚ ਬਾਣੀ ਦਾ ਰਟਨ ਪਾ ਦਿੱਤਾ, ਭਾਵ ਬਾਣੀ ਕੰਠ ਕਰਨ ਦਾ ਉਪਦੇਸ਼ ਦੇ ਦਿੱਤਾ ਕਿ ਗੁਰੂ ਦੇ ਸਿੱਖ ਸਤਿਗੁਰ ਦੀ ਬਾਣੀ ਪੜ੍ਹ ਪੜ੍ਹ ਕੇ ਕੰਠ ਕਰਨ ਲੱਗ ਪਏ। ਇਹ ਵੀ ਉਪਦੇਸ਼ ਦਿੱਤਾ, ਭਾਈ ਸੇਵਾ ਕਰਦਿਆਂ ਵੀ ਸ਼ਬਦ ਜਪੋ। ਕਿਉਂ? ਹੱਥੀਂ ਸੇਵਾ ਕਰਦਿਆਂ ਹੋਇਆਂ ਸਰੀਰ ਨਾਲ ਸੇਵਾ ਕਰੋ, ਸੁਰਤ ਕਰਕੇ ਕੋਈ ਸ਼ਬਦ ਪੜ੍ਹੋ, ਵਾਰ-ਵਾਰ ਪੜ੍ਹਨ ਨਾਲ ਤੁਹਾਨੂੰ ਸ਼ਬਦ ਯਾਦ ਹੋ ਜਾਏਗਾ। ਤੁਹਾਡੇ 'ਚ ਬਹੁਤ ਸੰਗਤਾਂ ਬੈਠੀਆਂ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਹਿਜ ਪਾਠ ਨਹੀਂ ਕੀਤਾ, ਪਰ ਬਹੁਤ ਸ਼ਬਦ ਤੁਹਾਨੂੰ ਯਾਦ ਹੈ। ਪਤਾ ਕਿਉਂ? ਉਹ ਵਾਰ-ਵਾਰ ਸੁਣੇ ਨੇ ਕੀਰਤਨ ਵਿੱਚ। ਜਿਹੜਾ ਸ਼ਬਦ ਵਾਰ-ਵਾਰ ਪੜ੍ਹਿਆ ਜਾਵੇ, ਵਾਰ-ਵਾਰ ਸੁਣਿਆ ਜਾਵੇ, ਉਹ ਯਾਦ ਹੋ ਜਾਂਦਾ ਹੈ। ਇਸੇ ਲਈ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ, ਭਾਈ ਬਾਣੀ ਕੰਠ ਕਰੋ। ਔਰ ਜਦੋਂ ਬਾਣੀ ਕੰਠ ਕਰਨੀ ਹੈ, ਅਸੀਂ ਵੀ ਜਦੋਂ ਵਿਦਿਆਲੇ ਵਿੱਚ ਇਹ ਸਿੱਖਿਆ ਬਾਣੀ ਪੜ੍ਹਨੀ, ਉਦੋਂ ਨਾਲ ਦੀ ਨਾਲ ਕੰਠ ਕਰਨ ਵੇਲੇ ਉਸਤਾਦਾਂ ਨੇ, ਪੜ੍ਹਾਉਣ ਵਾਲਿਆਂ ਨੇ ਕਹਿਣਾ, ਲਗਾ ਮਾਤਰ ਚੰਗੀ ਤਰ੍ਹਾਂ ਵੇਖ ਕੇ ਕੰਠ ਕਰਿਓ। ਕਿਉਂ? ਜਿਹੜਾ ਸ਼ਬਦ ਗਲਤ ਕੰਠ ਹੋ ਗਿਆ, ਉਹ ਸਾਰੀ ਉਮਰ ਗਲਤ ਬੋਲ ਹੁੰਦਾ। ਜਦੋਂ ਤੱਕ ਕੋਈ ਸ਼ੁੱਧ ਨਾ ਨਾ ਕਰਾਵੇ ਤੁਹਾਨੂੰ ਗਲਤੀ ਦੱਸ ਕੇ। ਜੇ ਕੋਈ ਲਾਮ ਦਲਾਮ ਸ਼ਬਦ ਗਲਤ ਕੰਠ ਹੋ ਗਿਆ, ਤੁਸੀਂ ਉਹੀ ਪੜ੍ਹੀ ਜਾਣਾ। ਇਸ ਲਈ ਕੰਠ ਕਰਨ ਲੱਗਿਆਂ ਲਗ ਮਾਤਰ ਵੇਖ ਕੇ, ਲਾਮ ਦੁਲਾਮ ਵੇਖ ਕੇ ਫਿਰ ਉਹਨੂੰ ਯਾਦ ਕਰਨਾ। ਬਹੁਤੇ ਤੁਸੀਂ ਬਾਣੀ ਪੜ੍ਹਦੇ ਗੁਰਸਿੱਖ ਵੇਖੋਗੇ, ਉਹ ਜਪਜੀ ਸਾਹਿਬ ਦੀ ਜਦੋਂ ਪੌੜੀ ਸ਼ੁਰੂਆਤੀ ਹੁੰਦੀ ਹੈ, ਉਹਦੇ ਵਿੱਚ ਹੀ ਕਹਿਣਗੇ ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਹੁਣ ਪੜ੍ਹ ਤਾਂ ਜਪਜੀ ਸਾਹਿਬ ਹੀ ਰਿਹਾ, ਪਰ ਸਾਧ ਸੰਗਤ ਹਰ ਤੁਕ ਨਾਲ ਬੰਦਾ ਗਲਤੀ ਕਰ ਰਿਹਾ ਪੜ੍ਹਨ ਵਾਲਾ। ਕਿਉਂ? ਉੱਥੇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਨਹੀਂ ਹੈ, ਉੱਥੇ ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗੱਗੇ ਨੂੰ ਕੰਨਾ ਵਾਵੇ ਨੂੰ ਦੋ ਲਾਵਾਂ ਗਾਵੇ।
ਜੇ ਕੋਈ ਗਾਵੇ ਕਹੇਗਾ, ਅਰਥ ਗਲਤ ਹੋ ਜਾਣਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਿੱਥੇ ਕੋਈ ਸ਼ਬਦ ਦੋ ਲਾਵਾਂ ਨਾਲ ਲਿਖਿਆ ਨਾ, ਉਹ ਇੱਕ ਵਚਨ ਹੈ। ਔਰ ਜਦੋਂ ਇੱਕ ਲਾਮ ਨਾਲ ਕੋਈ ਸ਼ਬਦ ਅੱਖਰ ਆ ਜਾਏ, ਉਹਦੇ ਅਰਥ ਬਹੁ ਵਚਨ ਵਿੱਚ ਬਦਲ ਜਾਂਦੇ ਨੇ, ਭਾਵ ਉੱਥੇ ਕੋਈ ਬਹੁ ਵਚਨ, ਬਹੁਤੇ ਬੰਦਿਆਂ ਦੀ ਗੱਲ ਹੋ ਰਹੀ ਹੈ। ਇਸ ਲਈ ਗੁਰਬਾਣੀ ਕੰਠ ਕਰਨ ਲੱਗਿਆਂ ਲਗ ਮਾਤਰ ਵੇਖ ਕੇ, ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਹੁਕਮ ਕੀਤਾ, ਕਹਿੰਦੇ ਭਾਈ ਗੁਰਦਾਸ ਜੀ, ਇਹਨਾਂ ਨੂੰ ਬਾਣੀ ਕੰਠ ਕਰਾਓ। ਔਰ ਸ੍ਰੀ ਮਾਨ ਭਾਈ ਗੁਰਦਾਸ ਸਾਹਿਬ ਜੀਆਂ ਨੇ ਉਹ ਸੇਵਾ ਕੀਤੀ। ਫਿਰ ਪਾਤਸ਼ਾਹ ਨੇ ਇੱਕ ਦਿਨ ਭਰੇ ਦਰਬਾਰ ਵਿੱਚ ਪੁੱਛਿਆ, ਕਹਿੰਦੇ ਭਾਈ ਗੁਰਦਾਸ ਜੀ, ਗੁਰਬਾਣੀ ਕੰਠ ਕਰਨ ਦਾ ਲਾਭ ਕੀ ਹੈ? ਅਸੀਂ ਤੁਹਾਨੂੰ ਹੁਕਮ ਕੀਤਾ ਬਾਣੀ ਕੰਠ ਕਰਵਾਓ ਸਿੱਖਾਂ ਨੂੰ, ਤੁਸੀਂ ਬਾਣੀ ਕੰਠ ਕਰਵਾਉਣ ਲੱਗ ਪਏ, ਵਾਰ-ਵਾਰ ਸ਼ਬਦ ਪੜ੍ਹਾਉਣ ਲੱਗ ਪਏ। ਕਹਿੰਦੇ ਇਹਦਾ ਫਾਇਦਾ ਕੀ ਹੈ, ਲਾਭ ਕੀ ਹੈ? ਕੋਈ ਬੰਦਾ ਸਵਾਲ ਕਰ ਸਕਦਾ ਕਿ ਜਦੋਂ ਪਾਠ ਹੀ ਪੜ੍ਹਨਾ ਹੈ, ਗੁਟਕੇ ਤੋਂ ਵੇਖ ਕੇ ਪੜ੍ਹਿਆ ਜਾ ਸਕਦਾ, ਪੋਥੀ ਤੋਂ, ਕੰਠ ਕਿਉਂ ਕਰਨਾ? ਕਹਿੰਦੇ ਭਾਈ ਗੁਰਦਾਸ ਜੀ, ਲਾਭ ਕੀ ਹੈ ਬਾਣੀ ਕੰਠ ਕਰਨ? ਤਾਂ ਸ੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਬਚਨ ਕਹਿੰਦੇ, ਕਹਿੰਦੇ ਮਹਾਰਾਜ ਮੈਨੂੰ ਤਾਂ ਇੱਕੋ ਚੀਜ਼ ਅਨੁਭਵ ਹੋਈ ਹੈ, ਜਿਹੜਾ ਸਿੱਖ ਬਾਣੀ ਨਾਲ ਇੰਨਾ ਗਹਿਰਾ ਰਿਸ਼ਤਾ ਬਣਾ ਲੈਂਦਾ, ਗੁਰਬਾਣੀ ਅੰਦਰੋਂ ਸੁਰਤ ਕਰਕੇ, ਦਿਲ ਕਰਕੇ, ਪੜ੍ਹ ਕੇ, ਯਾਦ ਕਰਕੇ ਕੰਠ ਕਰਨ ਲੱਗ ਪੈਂਦਾ, ਕਹਿੰਦੇ ਮਹਾਰਾਜ ਉਹਦਾ ਗੁਰਬਾਣੀ ਨਾਲ, ਗੁਰੂ ਨਾਲ ਰਿਸ਼ਤਾ ਇਸ ਤਰ੍ਹਾਂ ਦਾ ਬਣ ਜਾਂਦਾ ਜਿਵੇਂ ਪਤੀ ਤੇ ਪਤਨੀ ਦਾ ਰਿਸ਼ਤਾ ਹੁੰਦਾ। ਸਾਰੇ ਜਣੇ ਸੁਣ ਕੇ ਹੈਰਾਨ ਹੋ ਗਏ, ਕਹਿੰਦੇ ਇਹ ਕਿਹੜਾ ਰਿਸ਼ਤਾ ਕੱਢ ਲਿਆ? ਕਹਿੰਦੇ ਮਹਾਰਾਜ ਗੁਰੂ ਬਾਣੀ ਦੇ ਨਾਲ ਸਿੱਖ ਦਾ ਰਿਸ਼ਤਾ ਪਤੀ ਤੇ ਪਤਨੀ ਵਾਲਾ ਬਣ ਜਾਂਦਾ। ਜਦੋਂ ਸਾਰੇ ਸਿੱਖ ਹੈਰਾਨ ਹੋਏ, ਫਿਰ ਭਾਈ ਗੁਰਦਾਸ ਸਾਹਿਬ ਨੇ ਵਿਆਖਿਆ ਕੀਤੀ, ਕਹਿੰਦੇ ਮਹਾਰਾਜ ਜਿਹੜੀ ਪਤੀ ਵਰਤਾ ਔਰਤ ਹੈ ਨਾ, ਪਤੀ ਵਰਤਾ, ਜਿਹੜੀ ਪਤੀ ਦੇ ਉਸ ਗ੍ਰਹਿਸਥ ਧਰਮ ਵਿੱਚ ਵਰਤ ਵਿੱਚ ਹੈ, ਭਾਵ ਰਹਿਤ ਵਿੱਚ ਹੈ, ਨਿਯਮ ਵਿੱਚ ਹੈ। ਔਰ ਸਾਧ ਸੰਗਤ ਏਕ ਜੋਤ ਦੋਇ ਮੂਰਤੀ ਹੈ, ਧੰਨ ਪਿਰ ਕਹੀਐ ਸੋਏ, ਦੋ ਮੂਰਤਾਂ ਨੇ, ਜੋਤ ਇੱਕ ਹੈ, ਭਾਵ ਪਤੀ ਵਰਤਾ ਧਰਮ ਵਿੱਚ ਪਰਪੱਕ ਹੈ, ਪੱਕੀ ਹੈ। ਕਹਿੰਦੇ ਮਹਾਰਾਜ ਪਤੀ ਵਰਤਾ ਇਸਤਰੀ ਵਾਲਾ ਰਿਸ਼ਤਾ ਬਣ ਜਾਂਦਾ ਸਿੱਖ ਦਾ ਗੁਰੂ ਨਾਲ। ਜਿਹੜੀ ਪਤੀ ਵਰਤਾ ਔਰਤ ਹੈ, ਜੇ ਪਰਦੇ ਦੇ ਪਰਲੇ ਪਾਸੇ ਦਸ ਬੰਦੇ ਗੱਲਾਂ ਕਰਦੇ ਹੋਣ, ਇਹ ਤੁਹਾਡਾ ਤਜਰਬਾ, ਭੈਣਾਂ ਬੈਠੀਆਂ ਨੇ, ਪਰਿਵਾਰ ਬੈਠੇ ਆਪਾਂ ਸਾਰੇ, ਪਰਦੇ ਦੇ ਪਰਲੇ ਪਾਸੇ ਪੰਜ ਦਸ ਬੰਦੇ ਗੱਲਾਂ ਕਰਦੇ ਹੋਣ, ਉਹਨਾਂ ਦੀ ਆਵਾਜ਼ ਪਤੀ ਵਰਤਾ ਔਰਤ ਜਦੋਂ ਸੁਣ ਰਹੀ ਹੋਵੇ, ਜੇ ਉਹ ਵਾਕਈ ਪਤੀ ਵਰਤਾ ਹੈ, ਸਾਧ ਸੰਗਤ ਪਤੀ ਧਰਮ ਵਿੱਚ ਪਰਪੱਕ ਹੈ, ਤਾਂ ਇਹ ਸੱਚਾਈ ਹੈ, ਦਸ ਬੰਦਿਆਂ ਦੀ ਆਵਾਜ਼ ਵਿੱਚੋਂ ਵੀ ਉਹ ਭੈਣ ਆਪਣੇ ਪਤੀ ਦੀ ਆਵਾਜ਼ ਪਛਾਣ ਲੈ ਕਿ ਵੀ ਆਹ ਜਿਹੜਾ ਬੋਲਦਾ ਨਾ, ਇਹ ਮੇਰੇ ਘਰ ਵਾਲਾ ਹੈ।
ਦਸ ਬੰਦੇ ਗੱਲਾਂ ਕਰਨ, ਦਸਾਂ ਬੰਦਿਆਂ ਦੀ ਆਵਾਜ਼ ਵਿੱਚੋਂ ਪਤੀਵਰਤਾ ਔਰਤ ਦੀ ਨਿਸ਼ਾਨੀ ਹੈ, ਉਹ ਆਪਣੇ ਘਰ ਵਾਲੇ ਦੀ ਆਵਾਜ਼ ਪਹਿਚਾਣ ਲੈਂਦੀ ਹੈ ਕਿ ਆਹ ਆਵਾਜ਼ ਜਿਹੜਾ ਆਹ ਹੱਸ ਰਿਹਾ ਬੰਦਾ, ਆਹ ਗੱਲ ਕਰ ਰਿਹਾ, ਆਹ ਮੇਰੇ ਘਰ ਵਾਲੇ ਦੀ ਆਵਾਜ਼ ਹੈ। ਉਹਨੂੰ ਦਸ ਬੰਦਿਆਂ ਦੇ ਇਕੱਠ ਵਿੱਚ ਵੀ ਭੁਲੇਖਾ ਨਹੀਂ ਲੱਗੇਗਾ। ਕਹਿੰਦੇ ਪਾਤਸ਼ਾਹ, ਗੁਰਬਾਣੀ ਜਦੋਂ ਕੋਈ ਚਿੱਤ ਜੋੜ ਕੇ ਕੰਠ ਕਰਦਾ, ਸਿੱਖ ਦਾ ਇੰਨਾ ਗਹਿਰਾ ਰਿਸ਼ਤਾ ਬਣ ਜਾਂਦਾ। ਜੇ ਕੋਈ ਗੁਰੂ ਦੀ ਬਾਣੀ ਦੇ ਰਾਹੀਂ ਕਿਸੇ ਨਾਲ ਕੋਈ ਧੋਖਾ ਵੀ ਕਰਨਾ ਚਾਹਵੇ, ਪਰ ਗੁਰਸਿੱਖ ਨਾਲ ਧੋਖਾ ਨਹੀਂ ਹੋ ਸਕਦਾ। ਕਿਉਂ? ਉਹਨੂੰ ਸੁਣ ਕੇ ਹੀ ਪਤਾ ਲੱਗ ਜਾਂਦਾ ਮੇਰੇ ਗੁਰੂ ਦਾ ਸ਼ਬਦ। ਆਹ ਜਿਹੜਾ ਸ਼ਬਦ ਹੈ, ਇਹ ਗੁਰਬਾਣੀ ਦਾ ਗੁਰੂ ਦਾ ਸ਼ਬਦ ਹੈ। ਆਹ ਜਿਹੜਾ ਅੱਖਰ ਹੈ, ਇਹ ਗੁਰੂ ਦਾ ਸ਼ਬਦ ਨਹੀਂ ਹੈ। ਆਹ ਗੁਰੂ ਦਾ ਉਪਦੇਸ਼ ਹੈ, ਆਹ ਗੁਰੂ ਦਾ ਸ਼ਬਦ ਨਹੀਂ ਹੈ। ਸਾਧ ਸੰਗਤ, ਇੰਨਾ ਗਹਿਰਾ ਪਿਆਰ ਬਣ ਜਾਂਦਾ। ਮੈਂ ਉਹਨਾਂ ਗੁਰਮੁਖਾਂ ਦੇ ਦਰਸ਼ਨ ਕੀਤੇ ਨੇ ਜਿਹੜੇ ਨੇਤਰਹੀਣ, ਅੱਖਾਂ ਨਹੀਂ ਹੈ, ਪਰ ਗੁਰਬਾਣੀ ਇੰਨੀ ਕੰਠ ਕਰ ਲਈ, ਉਹ ਸ਼ਬਦ ਸੁਣ ਕੇ ਦੱਸ ਦਿੰਦੇ ਨੇ ਬੰਦਾ ਸ਼ਬਦ ਗਲਤ ਪੜ੍ਹ ਰਿਹਾ ਹੈ। ਇੱਕ ਵਾਰ ਪ੍ਰੋਫੈਸਰ ਹਰਚੰਦ ਸਿੰਘ ਜੀ, ਸਾਧ ਸੰਗਤ, ਉਹਨਾਂ ਦੇ ਭੋਗ ਉੱਤੇ ਬਹੁਤ ਕੀਰਤਨੀਏ ਇਕੱਠੇ ਹੋਏ ਸੀ। ਇੱਕ ਕੀਰਤਨੀਏ ਨੇ ਸ਼ਬਦ ਪੜ੍ਹਿਆ। ਜਦੋਂ ਉਹ ਸ਼ਬਦ ਪੜ੍ਹ ਰਿਹਾ ਸੀ, ਇੱਕ ਨੇਤਰਹੀਣ ਕੀਰਤਨੀਆ ਸੰਗਤ ਵਿੱਚ ਬੈਠਾ, ਉਹਨੇ ਉਸੇ ਵਕਤ ਉੱਚੀ ਆਵਾਜ਼ 'ਚ ਕਿਹਾ, ਕਹਿੰਦੇ ਕਿਹੜਾ ਰਾਗੀ ਲੱਗਾ ਹੋਇਆ ਹੈ, ਕਿਹੜਾ ਕੀਰਤਨੀਆ ਕੀਰਤਨ ਕਰ ਰਿਹਾ ਹੈ? ਤਾਂ ਉਹ ਕਹਿੰਦੇ ਜੀ ਉਹ ਫਲਾਨਾ ਸਿੰਘ ਕਰ ਰਿਹਾ। ਤਾਂ ਉਹਨੇ ਬੈਠੇ ਸੰਗਤ ਵਿੱਚ ਉੱਚੀ ਆਵਾਜ਼ 'ਚ ਕਿਹਾ, ਕਹਿੰਦੇ ਇਹਨੂੰ ਕਹੇ ਪੰਕਤੀ ਗਲਤ ਪੜ੍ਹਦਾ, ਇਹਨੇ ਕੀਰਤਨ ਕਰਨ ਲੱਗਿਆ ਸ਼ੁੱਧ ਨਹੀਂ ਸਿੱਖੀ ਬਾਣੀ, ਆਹ ਪੰਕਤੀ ਗਲਤ ਪੜ੍ਹ ਰਿਹਾ, ਅਰਥ ਗਲਤ ਹੋ ਰਹੇ ਨੇ। ਔਰ ਸਾਧ ਸੰਗਤ ਸਭ ਹੈਰਾਨ ਹੋ ਗਏ, ਨੇਤਰਹੀਣ ਬੰਦਾ ਇੱਕ ਅੱਖਾਂ ਵਾਲੇ ਕੀਰਤਨੀਏ ਦਾ ਨੁਕਸ ਗਲਤੀ ਕੱਢ ਰਿਹਾ ਕਿ ਇਹਨੇ ਸ਼ਬਦ ਗਲਤ ਪੜ੍ਹਿਆ। ਔਰ ਸਾਧ ਸੰਗਤ, ਇਹ ਕਦੋਂ ਹੁੰਦਾ ਹੈ? ਜਦੋਂ ਤੁਸੀਂ ਚਿੱਤ ਜੋੜ ਕੇ ਕਿਸੇ ਕੰਮ ਵਿੱਚ ਲੱਗੋਗੇ। ਤਾਈਓ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਸਰੀਰ ਕਰਕੇ ਨਾ ਕੱਲਾ ਜੁੜੀਂ, ਸੁਰਤ ਕਰਕੇ ਗੁਰੂ ਨਾਲ ਜੁੜ। ਜਦੋਂ ਸੁਰਤ ਕਰਕੇ ਜੁੜੋਗੇ, ਗੁਰੂ ਵਾਲੇ ਗੁਣ ਤੁਹਾਡੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਇਹ ਚੀਜ਼ ਮਨੋਵਿਗਿਆਨ ਨੇ ਮੰਨੀ ਹੈ, ਜਿਸ ਬੰਦੇ ਦਾ ਧਿਆਨ ਧਰਨ ਲੱਗ ਜਾਓਗੇ, ਉਹਦੇ ਵਾਲੇ ਗੁਣ ਆਟੋਮੈਟਿਕ ਤੁਹਾਡੇ ਵਿੱਚ ਆਉਣ ਲੱਗ ਪੈਣਗੇ।